ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਆਪਾਂ ਹੀਫਰ ਵੱਛਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ ਦੇ ਵਿੱਚ ਐਚ ਐਫ ਨਸਲ ਦੀ ਤੇ ਇੱਕ ਹੀਫ ਜਰਸੀ ਨਸਲ ਦੀ ਵੱਛੀ ਆ।
ਹਜੇ ਨਹੀਂ,
ਤਕਰੀਬਨ ਟੋਟਲ ਅੱਠ ਨੌ ਨਗ ਨੇਗੇ, ਬਹੁਤ ਹੀ ਸੋਹਣਾ ਖੂਬਸੂਰਤ ਵੈੜਾਂ ਨੇਗੀਆਂ।
ਉਹ ਖਾ ਦੇ ਉਹਨੂੰ ਕਾਲੀ ਨੂੰ।
ਇੱਥੋਂ ਨਿਗਾਹ ਮਾਰ ਸਕਦੇ ਬੱਚਿਆਂ ਦੇ ਵਿੱਚ, ਜਿਵੇਂ ਬੱਚਿਆਂ ਸਾਰੀਆਂ ਬੱਚਿਆਂ ਖੀਰੀਆਂ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਨੇ ਨਾ, ਚੰਗੇ ਰਿਕਾਰਡ ਦੀਆਂ, ਚੰਗੇ ਸੀਮਨ ਦੀਆਂ ਨੇਗੀਆਂ। ਸੋ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ, ਜੋ ਵੀ ਡਿਟੇਲ ਹੋਈ, ਤੇ ਖਾਸ ਗੱਲ ਇਹ ਵੀ ਹੋਊ ਕਿ ਰੇਟ ਜਿਹੜਾ ਉਹ ਵੀ ਵੀਡੀਓ ਦੇ ਵਿੱਚ ਹੀ ਕਰਾਂਗੇ ਆਪਾਂ। ਕਿਸੇ ਵੀ ਭਰਾ ਨੇ ਕੋਈ ਮੈਥੋਂ ਹੀ ਵੀਡੀਓ ਬਣਾਉਣੀ ਹੁੰਦੀ ਹੈ ਤੇ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਵੀਡੀਓ ਲਾਸਟ ਤੱਕ ਜਰੂਰ ਦੇਖਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ। ਤੇ ਹੋਰ ਇਹ ਵੀਡੀਓ ਦੇਖਣ ਵਾਸਤੇ ਸਾਡੇ ਭਾਗ ਸਿੰਘ ਫਾਰਮ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਰਾਉਣਾ ਬਾਈ ਨਾਲ ਗੱਲਬਾਤ, ਜੁੜੇ ਰਹੋ ਵੀਡੀਓ ਲਾਸਟ ਤੱਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਹਿਸੀਲ ਤਪਾ ਤੇ ਨੇੜੇ ਭਦੌੜ ਸ਼ਹਿਰ ਆ ਗਿਆ ਨਾ।
ਹਾਂ, ਨੇੜੇ ਭਦੌੜ ਬਾਈ, ਭਾਈ ਰੂਪਾ ਵੀ ਰਹਿ ਜਾਂਦਾ।
ਠੀਕ ਹੈ, ਮੋਬਾਈਲ ਨੰਬਰ ਬਾਈ ਆਪਣਾ
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ,
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਪੱਚੀ।
ਤਿਰਾਸੀ ਇੱਕ ਸੌ ਪੱਚੀ ਬਾਈ।
ਠੀਕ ਆ ਬਾਈ, ਜਿੰਨੀਆਂ ਬੱਚੀਆਂ ਅੱਠ ਬੱਚੀਆਂ, ਅੱਠਾਂ ਅੱਠਾਂ ਬੱਚਿਆਂ ਚੋਂ ਕੋਈ ਦੋ ਤਾਂ ਨਹੀਂ ਹੈਗੀ?
ਹਾਂ ਹਾਂ ਬਾਈ, ਅੱਠੇ ਖੀਰੀਆਂ ਬੱਸੀਆਂ, ਚਾਰ ਚਾਰ ਥਾਣਾ। ਨਾ ਨਾ ਬਾਈ, ਚਾਰੇ ਖੀਰੀਆਂ ਗੱਭਣਾਂ ਵਰਗੀਆਂ ਝੋਲੀਆਂ ਸਾਰੀਆਂ ਦੀਆਂ।
ਹਾਂ ਠੀਕ, ਸਾਰੇ
ਦੋ ਬੱਸੀਆਂ ਤਾਂ ਆਪਣੇ ਕੋਲੇ ਮਨ ਵੱਧ ਦੁੱਧ ਵਾਲੀਆਂ ਗਾਵਾਂ ਦੀ ਵੀ ਹੈਗੀਆਂ ਗੀਆਂ, ਚਾਲੀ ਤੋਂ ਪਲੱਸ ਵਾਲੀ ਦੀਆਂ ਹੈਗੀਆਂ, ਪੂਰੇ ਟੌਪ ਦੀਆਂ ਬੱਸੀਆਂ, ਸਾਰੀਆਂ ਫਾਰਮ ਵਾਲੀਆਂ ਬੱਸੀਆਂ।
ਚੰਗੇ ਰਿਕਾਰਡ ਦੀਆਂ। ਠੀਕ ਆ ਠੀਕ ਆ। ਤੇ ਜਿਵੇਂ ਪਹਿਲੇ ਨੰਬਰ ਤੇ ਬੱਚੀ ਆ ਬਾਈ, ਪ੍ਰਿੰਟ ਪ੍ਰਿੰਟ ਬੱਚੀ ਦਾ ਬਹੁਤ ਸੋਹਣਾ ਨਾ।
ਇਹਦੀ ਬਈ ਸਾਢੇ ਦਸ ਮਹੀਨੇ ਉਮਰ, ਪੂਰੀ ਟੌਪ ਦੀ ਬਰੀਡ ਆ।
ਹੂੰ, ਸਾਢੇ ਦਸ ਮਹੀਨੇ ਦੀ ਉਮਰ ਹੈ। ਇੱਥੋਂ ਫੇਸ ਕੁਆਲਿਟੀ
ਬਾਕੀ ਗੁਲਾਬੀ ਨਾਸਾਂ, ਚਾਰ ਥਾਣਾ, ਫੇਸ ਬਿਊਟੀ, ਚਮਕ ਚਮਕ ਇਹ ਦੁੱਧ ਵਾਲੀ ਲੂਈ ਆ ਬੱਚੇ ਦੇ।
ਹੂੰ ਚੰਗ ਠੀਕ ਹੈ। ਹਾਂ, ਦੁੱਧ ਲੂਵੇਂ ਬਿਲਕੁਲ।
ਹਾਂ ਹਾਂ ਵੀ ਬਾਕੀ ਵੇਟ ਬੂਟ ਪੂਰਾ ਫੁੱਲ ਆ, ਤੋਰਾ ਤੂਰਾ ਦਿਖਾ ਦੇ, ਬਾਕੀ ਇੱਕ ਨੰਬਰ ਤੋਰਾ ਗਾ।
ਲੱਤਾਂ ਲੁੱਤਾਂ ਪਿੰਡਾ ਪੁੰਡਾ ਠੀਕ ਹੈ। ਹੂੰ, ਲੈ ਅੱਗੇ ਨੂੰ ਹੋ ਜਾ, ਤੋਰੀ ਬਾਈ ਅੱਗੇ ਨੂੰ ਲੈ ਤੋਰ ਤੋਰ ਲੈ, ਥੋੜਾ ਜਿਹਾ ਉਹ ਕਰ ਦੇਂਗਾ।
ਬਾਕੀ ਖੜਨੀ ਖੁੜਨੀ ਦੇਖ ਰਹੀ ਹੈ ਥੋੜਾ ਤਲਿਆ ਆਹ ਮੰਨਦੀਆਂ ਯਾਰ, ਇਹ ਤੁਰਦੀਆਂ ਨਹੀਂ ਪਟੇ ਤੇ, ਖੁੱਲੀਆਂ ਰਹਿ ਕੇ ਅੰਗਾਂ ਨੂੰ।
ਹੂੰ, ਕਿੰਨੀ ਕੁ ਉਮਰ ਦੱਸੀ ਦੀ?
ਇਹਦੀ ਸਾਢੇ ਦਸ ਮਹੀਨੇ,
ਸਾਢੇ ਦਸ। ਤੇ ਥਣ ਚਾਰ ਹੀ ਹੈ।
ਚਾਰ ਥਾਣਾ ਦਿਖਾਵਾਂਗੇ ਬਾਈ ਝੋਲੀ ਇਹਦੀ।
ਥਣ ਆਪਾਂ ਦਿਖਾ ਦਈਏ ਫਿਰ ਆਪਾਂ ਚਾਰ ਇਹਦੀ। ਲਓ ਜੀ, ਪਹਿਲਾਂ ਤੁਹਾਨੂੰ ਬੋਚ ਕੇ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ, ਹਜੇ ਥੋੜੇ ਵਾਲ ਜ਼ਿਆਦਾ ਨੇਗੇ ਬੱਚੀ ਕਰਕੇ ਨਾ।
ਇੱਕ ਮਿੰਟ ਰੁਕ, ਝੋਲੀ ਦੇਖੀ ਬਈ ਥੱਲੇ ਲੈ,
ਹੂੰ, ਆਹ ਦੇਖੋ ਜੀ, ਚਾਰ ਥਣ, ਸਹੀ ਗੱਲ ਹੈ।
ਗੁਲਾਬੀ ਥਾਣਾ ਵਿਚਾਰੇ।
ਹੂੰ, ਤੇ ਬਾਈ ਫਿਰ ਇਹਦਾ ਲੈਣ ਦੇਣ ਜਾਂ ਮੁੱਲ ਦੱਸ ਕਿੰਨਾ ਕਰੇਗਾ?
ਇਹਦਾ ਬਾਈ ਹਜ਼ਾਰ ਰੁਪਈਆ ਮੰਗਦੇ ਆ ਬਈ ਆਪਾਂ,
ਬਾਈ ਹਜ਼ਾਰ ਮੁੱਲ ਆ ਤੇ ਬਾਕੀ ਮਾਨਤਾਨ ਕਰ ਦੇਂਗਾ।
ਮੌਕੇ ਤੇ ਕਰ ਦਾਂਗੇ ਮਾਣ ਤਾਣ ਬਈ।
ਠੀਕ ਆ ਠੀਕ ਆ। ਲਓ ਜੀ ਦੇਖੋ ਜੀ, ਜਿਹੜੇ ਹਿਸਾਬ ਨਾਲ ਉਮਰ ਹੈ ਉਹਨਾਂ ਕੁ ਬੱਚੀ ਦਾ ਕੱਦ ਹੈ, ਨਾ ਛੋਟਾ ਨਾ ਵੱਡਾ, ਦਸ ਮਹੀਨੇ ਵਾਲੀ ਜਿੱਡਾ ਕੁ ਬੱਚੀ ਦਾ ਓਡਾ ਤੁਸੀਂ ਜੱਜਮੈਂਟ ਕਰਕੇ ਆ ਜਾਓ, ਕਿਉਂਕਿ ਵੀਡੀਓ ਵਿੱਚ ਹਾਂ
ਬਾਕੀ ਬਰੀਡ ਬੱਸੀ ਦੀ ਪੂਰੀ ਟੌਪ ਹੈਗੀ। ਹਾਂ ਹਾਂ ਬਈ, ਪੂਰੀ ਬੇਟ ਬੂਟ ਪੂਰਾ ਫੁੱਲ ਆ ਬਈ ਬੱਸੀ ਦਾ। ਪ੍ਰਿੰਟ, ਇਹ ਪ੍ਰਿੰਟ ਤਾਂ ਮਿਲਦੇ ਬਹੁਤ ਘੱਟ ਹੈਗਾ ਆਪਾਂ ਨੂੰ।
ਬਹੁਤ ਹਾਂ ਕਈ ਵਾਰ ਵੀਡੀਓ ਜ਼ਿਆਦਾ ਵੱਡੀ ਦਿਸਣ ਲੱਗ ਜਾਂਦੀ ਹੈ, ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਤੁਸੀਂ।
ਹਾਂ ਹਾਂ, ਬਾਕੀ ਪਿੱਠ ਪੁੜੇ ਦੀ ਚੌੜੀ ਚੂੜੀ ਦੇਖ ਕਿੰਨੀ ਆ ਉੱਪਰੋਂ, ਬਾਕੀ ਸਟੇਟ ਹੈਗੀ, ਚੌੜੀ ਚੂੜੀ ਪੂਰੀ ਫੁੱਲ ਆ ਬਈ।
ਹੂੰ, ਇੱਥੋਂ ਪੁੜੇ ਪਾੜੇ ਸੋਹਣੇ ਹੈਗੇ, ਬਣਤਰ ਦੇਖ ਲਓ ਬੱਚੀ ਦੀ।
ਬਾਕੀ ਬਰੀਡ ਵਾਲੀ ਬੱਸੀ ਆ, ਖੜਨੀ ਖੁੜਨੀ ਦੇ, ਲੱਤਾਂ ਲੁੱਤਾਂ ਜਮਾ ਸਿੱਧੀਆਂ ਗਈਆਂ ਇਹਦੀਆਂ।
ਸਹੀ ਹੈ ਸਹੀ ਹੈ। ਕਿੰਨਾ ਮੁੱਲ ਕਹੀ?
ਇਹਦਾ ਬਾਈ ਹਜ਼ਾਰ ਬਈ।
ਬਾਈ ਹਜ਼ਾਰ ਰੁਪਏ ਚੋਂ ਮਾਨਤਾਨ ਹੋ ਜਾਊਗਾ।
ਹਾਂ ਜੀ ਹਾਂ, ਮਾਣ ਤਾਣ ਕਰ ਦੇ।
ਅੱਗੇ ਆ ਗਈ ਜਿਵੇਂ ਵੀਰੇ ਦੋ ਨੰਬਰ ਤੇ ਜਰਸੀ ਬੈੜ, ਗਿਆਰਾਂ ਮਹੀਨੇ ਦੀ ਉਮਰ ਆ, ਥਣ ਚਾਰ ਹੀ ਹੈ ਨਾ, ਥਣ ਤਾਂ ਚਾਰ ਹੀ ਹੋਣਗੇ।
ਇਹ ਗਿਆਰਾਂ ਮਹੀਨੇ ਦੀ ਆ ਬਈ, ਇਹ ਵੀ ਬੱਚਾ ਪੂਰਾ ਟੌਪ ਦਾ ਨਗੀਨਾ ਹੀ ਹੈਗਾ। ਮੈਂ ਕਿਹਾ ਤੂੰ ਝੋਲੀ ਦੇਖੀ, ਬਾ ਕਮਾਲ ਹੀ ਹੈਗੀ,
ਠੀਕ ਹੈ, ਰੁਕ ਥੋੜਾ ਜਿਹਾ ਉਹ ਕਰ ਜਾਣਾ।
ਥੋੜੀ ਜਿਹੀ ਭੱਜਦੀ ਹੈਗੀ ਪਟੇ ਨਾ।
ਹੂੰ, ਲਓ ਜੀ ਦੇਖੋ ਜਰਸੀ ਬੱਚੀ, ਕਿੰਨੀ ਕੁ ਉਮਰ ਦੀ ਹੈ ਬਾਈ ਇਹ?
ਤੋਰਾ ਤੂਰਾ ਬਈ ਇੱਕ ਨੰਬਰ ਆ, ਪੂਰਾ ਟੌਪ ਦੀ ਜਰਸੀ ਹੈਗੀ, ਗਿਆਰਾਂ ਮਹੀਨੇ ਦੀ।
ਗਿਆਰਾਂ ਮਹੀਨੇ ਦੀ, ਸਾਲ ਤੋਂ ਜਿਹਦੀ ਘਾਟਾ ਦੇਖ ਸਕਦੇ ਹੋਗੇ। ਠੀਕ ਹੈ।
ਬਾਕੀ ਫੇਸ ਬਿਊਟੀ ਦਿਖਾ ਦੇ, ਬਾਕੀ ਤੋਰਾ ਤੂਰਾ ਦਿਖਾ ਦੇ ਬੱਸੀ ਦਾ।
ਹੂੰ, ਐਨੂੰ ਕਰ ਲਿਓ। ਇੱਥੋਂ ਦੇਖੋ ਲੱਤਾਂ ਲੋ ਚੈੱਕ ਕਰ ਲਓ।
ਬਾਕੀ ਥਣ ਦੇਖੀ ਤੂੰ ਆਪ ਵੀ ਕਹੇਗਾ ਵੀ ਹਾਂ ਹੈਗੀ ਆ ਝੋਲੀ।
ਹੂੰ, ਸੋਹਣਾ ਪ੍ਰਿੰਟ, ਜਰਸੀ ਵਾਲਾ ਪ੍ਰਿੰਟ ਆ, ਪਿਓਰ ਵਧੀਆ।
ਹਾਂ, ਪਿਓਰ ਜਰਸੀ ਆ ਬਈ।
ਹੂੰ, ਐ ਨਹੀਂ ਹੈ ਵਿੱਚ ਕ੍ਰਾਸ ਕਰੂਸ ਜਾਂ ਮਾੜਾ ਕਰ ਲੈ, ਸਹੀ ਆ।
ਝੋਲੀ ਦਿਖਾ ਦੇ, ਗੁਲਾਬੀ ਥਣ,
ਆਹ ਦੇਖੋ ਜੀ, ਸੈੱਟ ਆ ਬਸ, ਛੱਡ ਦੇ ਬਈ।
ਚਾਰ ਥਣ ਹੈਗੇ, ਕੱਲਾ ਕੱਲਾ ਥਾਣਾ ਜੀ।
ਚਾਰ ਹੀ ਥਣ, ਹਾਂ, ਨਿਖੜਵੇਂ, ਪੰਜਵੀਂ ਛੇਵੀਂ ਫੁੱਟ ਛਾਂਗ ਹੈ ਨਹੀਂ। ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਬਾਈ ਆਪਾਂ?
ਇਹਦਾ ਹੀ ਬਾਈ ਹਜ਼ਾਰ।
ਇਹਦਾ ਹੀ ਬਾਈ ਯਾਰ। ਅੱਗੇ ਕਰ ਲਓ ਤਿੰਨ ਨੰਬਰ ਬੱਚੀ।
ਹਾਂ, ਇਹਦਾ ਕਰਦਾ ਮਾਨ ਤਾਨ। ਬਾਕੀ ਚਮਕ ਚਮਕ ਤੇ ਖੜਨੀ ਖੁੜਨੀ ਇੱਕ ਨੰਬਰ ਆ ਬੱਸੀ ਦੀ ਪੂਰੀ।
ਹੂੰ ਠੀਕ ਆ, ਅੱਗੇ ਤਿੰਨ ਨੰਬਰ ਬੱਚੀ ਬਹੁਤ ਸੋਹਣੀ ਆ ਬਾਈ, ਪ੍ਰਿੰਟ ਪ੍ਰਿੰਟ ਚੰਗਾ ਬੱਚੀ ਦਾ।
ਹਾਂ ਇਹਦਾ, ਹਾਂ ਬਈ ਇਹ ਵੀ ਬੱਸੀ ਪੂਰੀ ਟੌਪ ਦੀ ਹੈਗੀ।
ਇੱਧਰ ਲਿਆ ਨੂੰ ਖੋਲਮੀ ਵਾਲੇ ਪਾਸੇ ਕੱਢ ਕੇ ਦਿਖਾ ਦੇ।
ਸਾਰਾ ਰਿਕਾਰਡ ਦੇਵਾਂਗੇ ਯਾਰ, ਜਿਹੜੀ ਬੱਸੀ ਦਾ ਮਰਜ਼ੀ ਬੰਦਾ ਲੈ ਲੇ।
ਇੱਥੇ ਘੱਟ ਢਿੱਡ ਲੋਟ ਖੜਾ ਇਹਨੂੰ ਕਰਕੇ ਇੱਥੇ। ਆਹ ਦੇਖੋ ਜੀ, ਮਾਰੋ ਬੱਚੀ ਦੇ ਵਿੱਚ ਨਿਗਾਹ, ਫੇਸ ਕੁਆਲਿਟੀ, ਮਤਲਬ ਉਮਰ ਛੋਟੀ ਲਾਈ ਬੱਚੀ ਦੀ ਬਾਈ ਇਹਦੀ।
ਲੈ ਬਾਕੀ ਇਹ ਸਾਢੇ ਦਸ ਮਹੀਨਿਆਂ ਦਾ ਬੱਚੇ ਇਹ ਵੀ ਬਹੁਤ ਟੌਪ ਦੀ ਬੱਸੀ ਆ ਬਈ, ਫਾਰਮ ਵਾਲੀਆਂ ਬੱਸੀਆਂ ਸਾਰੀਆਂ।
ਹੂੰ ਬੱਚੀ ਦਾ ਕੱਦ ਕਾਠਾ ਜਿਵੇਂ ਹੂੰ ਸਾਢੇ ਕੁ ਦਸ
ਬਾਕੀ ਖੜਨੀ ਖੁੜਨੀ, ਪਿੱਠ ਪੂੜਾ ਚੌੜਾ। ਬਾਕੀ ਝੋਲੀ ਦਿਖਾ ਯਾਰ ਲੈ ਇਹਨਾਂ ਦੀ।
ਆਹ ਦੇਖੋ ਜੀ, ਚਾਰ ਥਣ ਤੇ ਚਾਰ, ਹਾਂ ਇੱਕ ਹੈਗਾ ਉਹ ਜੜੀ ਜਨਾ ਮਾੜੀ ਜੀ ਬੇਮਲੂਮੀ ਜੀ।
ਲੈ ਇਹਦੇ ਮੜੀ ਬੱਚੀ ਹੈਗੀ ਆ ਇਹਦੇ। ਹਾਂ ਹਾਂ ਮੜੀ ਹੈਗੀ, ਉਹ ਚੱਲਦੀ ਚੁਲਦੀ ਹੈ ਨੀ ਗੀ।
ਹਾਂ ਹੈ ਹੀ ਹੈ ਪੰਜਵੀਂ ਛੁੱਟੀ ਜੀ।
ਆਪਾਂ ਪਹਿਲਾਂ ਦੱਸ ਦਿੰਨੇ ਆ, ਉਹ ਚੀਜ਼ ਉਹ ਹੋ ਜਾਂਦੀ ਆ।
ਪ੍ਰਿੰਟ ਪ੍ਰਿੰਟ ਸੋਹਣਾ ਬੱਚੀ ਦਾ ਨਾ।
ਹਾਂ, ਪ੍ਰਿੰਟ ਪ੍ਰੁੰਟ ਪੂਰਾ ਟੌਪ।
ਇਹਦਾ ਕਿੰਨਾ ਮੁੱਲ ਕਰਾਂਗੇ?
ਇਹਦਾ ਮੁੱਲ ਸਤਾਈ ਹਜ਼ਾਰ ਰੁਪਈਆ ਬਈ।
ਇਹਦਾ ਮੁੱਲ ਸਤਾਈ ਵਸਾਏ ਕਿ ਡਾਕਟਰ ਬੰਨ ਦੇ।
ਬਾਕੀ ਖੜਨੀ ਖੁੜਨੀ ਬੱਸੀ ਦੀ ਦੇਖੀ, ਚੰਗੇ ਰਿਕਾਰਡ ਦੀ ਬੱਸੀ ਆ ਬਈ ਪੂਰੇ ਦੀ।
ਹੂੰ ਲਓ ਦੇਖ ਲਓ ਜੀ, ਸਤਾਈ ਹਜ਼ਾਰ ਬਾਈ ਨੇ ਮੁੱਲ ਕੀਤਾ ਤੇ ਬਾਕੀ ਸੋਹਣਾ ਮਤਲਬ ਪ੍ਰਿੰਟ ਆ ਬੱਚੀ ਦਾ, ਨਸਲ ਚੰਗੀ।
ਤੇ ਬਾਕੀ ਤੋਰਾ ਤੂਰਾ ਦੇਖ, ਫੇਸ ਬਿਊਟੀ ਦਿਖਾ ਦੇ, ਕੰਨ ਦਿਖਾ ਦੇ। ਬਾਕੀ ਕੰਨ ਬਹੁਤ ਨਿੱਕੇ ਹੈਗੇ ਬੱਸੀਆਂ ਦੇ, ਕੋਈ ਐ ਨਹੀਂ ਵੱਡਾ ਕੰਨ ਹੈਗਾ।
ਹੂੰ ਲੈ ਦੇਖੋ ਜੀ, ਠੀਕ ਠੀਕ, ਬੰਦ ਉਹਦੇ ਬਾਅਦ ਉਧਰ ਆਪਾਂ।
ਫੇਸ ਬਿਊਟੀ, ਬਾਕੀ ਪ੍ਰਿੰਟ ਪ੍ਰੁੰਟ ਪੂਰਾ ਟੌਪ ਦਾ ਬਈ ਬੱਸੀਆਂ ਦਾ, ਚਮਕ ਪੂਰੀ ਫੁੱਲ ਆ ਸਾਰਿਆਂ ਦੀ।
ਠੀਕ ਆ, ਠੀਕ। ਹੂੰ ਅੱਗੇ ਅੱਗੇ ਜਿਵੇਂ ਚਾਰ ਨੰਬਰ ਬੱਚੀ ਬਾਈ, ਇਹ ਬੱਚੀ ਦੀ ਫਿਰ ਉਮਰ ਕਿੰਨੀ ਆ ਬਾਈ
ਇਹਦੀ ਗਿਆਰਾਂ ਮਹੀਨੇ ਉਮਰ ਆ ਬਈ ਸਹੀ।
ਇਹਦੀ? ਜਿੰਨੀ ਸਾਲ ਤੋਂ ਵੀ ਘੱਟ ਹੀ ਆ।
ਹਾਂ, ਸਾਰੀਆਂ ਬੱਸੀਆਂ ਬਈ ਸਾਲ ਦੀਆਂ, ਬਾਅਦ ਚਾਰ ਬੱਸੀਆਂ ਸਾਲ ਦੀਆਂ, ਬਾਕੀ ਗਿਆਰਾਂ ਦੀ ਐ ਬਈ।
ਠੀਕ, ਥੋੜਾ ਵਜਨ ਜ਼ਰੂਰ ਘੱਟ ਆ ਨਾ, ਥੋੜਾ ਵਜਨ ਜ਼ਰੂਰ ਘੱਟ ਹੈ।
ਵਜਨ ਬਈ ਊਂ ਤਾਂ ਵਧੀਆ ਹੈਗਾ, ਵੇਟ ਤਾਂ ਪੂਰਾ ਫੁੱਲ ਹੈਗਾ, ਪਰ ਮੰਨ ਦੋ ਕੁ ਮਹੀਨਿਆਂ ਦੀ ਸੀਮਨ ਲੈ ਜੀ।
ਹਾਂ ਥੋੜਾ ਜਿਹਾ ਉਹ ਕਈ ਵਾਰ ਹਾਡੀ ਹੋਇਆ ਹੁੰਦਾ ਥੋੜਾ ਜਿਹਾ ਪਸ਼ੂ ਦਾ।
ਹਾਂ ਹਾਂ
ਹੂੰ ਲਓ ਜੀ ਦੇਖੋ ਜੀ ਬੱਚੀ ਦਾ ਕੱਦ ਕਾਠ, ਪ੍ਰਿੰਟ, ਬਰੀਡ।
ਬਾਕੀ ਖੜਨੀ ਖੁੜਨੀ ਬਈ ਬਰੀਡ ਇਹਦੀ ਕੋਈ ਕਮੀ ਨਹੀਂ ਗੀ। ਤੋਰਾ ਤੂਰਾ ਇੱਕ ਨੰਬਰ, ਚਮਕ ਸਾਰੀਆਂ ਨਾਲੋਂ ਬੱਸੀਆਂ ਨਾਲੋਂ ਵੱਧ ਇਹਦੀ।
ਹੂੰ ਲਓ ਜੀ, ਠੀਕ ਹੈ। ਇਹਦਾ ਮੁੱਲ ਕਿੰਨਾ ਕਰਾਂਗੇ ਬਾਈ ਆਪਾਂ?
ਇਹਦਾ ਮੁੱਲ ਵੀ ਸਤਾਈ ਆ।
ਇਹਦਾ ਮੁੱਲ ਸਤਾਈ ਹਜ਼ਾਰ ਹੈ। ਤੇ ਤੁਹਾਨੂੰ ਮੈਂ ਥਣ ਦਿਖਾ ਇੱਥੋਂ, ਇਹ ਇੱਥੋਂ ਦੇਖੋ ਜੀ ਥਣ, ਚਾਰੇ ਥਣ ਆਹ ਦੇਖੋ ਜੀ, ਸਹੀ ਗੱਲ ਹੈ।
ਬਾਕੀ ਮੌਕੇ ਤੇ ਕੋਈ ਨਾ ਮਾਣ ਤਾਣ ਕਰ ਦਾਂਗੇ। ਝੋਲੀ ਦਿਖਾ ਦੇ ਬਾਕੀ ਬਈ, ਝੋਲੀ ਇਹਦੀ ਬਾ ਕਮਾਲ ਹੀ ਆ। ਲੈ ਥੋੜੀਆਂ ਇਹ ਕੈਮਰੇ ਤੋਂ ਜਾਗਦੀਆਂ।
ਹੂੰ ਸੈੱਟ ਆ, ਸੈੱਟ ਆ ਬਸ। ਚਾਰ ਥਣ ਹੈ ਗੱਭਣਾ, ਹਾਂ।
ਕੱਦ ਕੁੱਦ ਬਈ ਪੂਰਾ ਫੁੱਲ ਬੱਸੀਆਂ ਦਾ, ਰਾਏ ਨਹੀਂਗਾ ਵੀ ਨਿੱਕੀਆਂ ਨੂੰ। ਚੌੜੀ ਦੇਖ ਲੈ ਲੈ ਕਿੰਨੀ ਆ ਪਿੱਛੋਂ, ਪਿੱਠ ਪੁੜੇ ਦੀ ਚੌੜੀ ਦੇਖ ਕਿੰਨੀ ਹੈਗੀ, ਪੂਰੀ ਚੌੜੀ ਬੈੜ ਬਣਨ ਵਾਲੀ ਆ।
ਹੂੰ ਸਹੀ ਗੱਲ, ਬਹੁਤ ਚੰਗੀ ਆ ਬੱਚੀ, ਕੁੱਲ ਕੁੱਲ ਮਿਲਾ ਕੇ ਚੰਗੀ ਆ ਬੱਚੀ।
ਹਾਂ ਹਾਂ ਬਈ
ਅੱਗੇ ਆ ਦਿਖਾ ਜਰਾ, ਲਈ ਦਾ ਪੀਸ ਖੜਾ ਵਿਚਾਲੇ,
ਇਹ ਬਈ ਦੋਹੇ ਬੱਸੀਆਂ ਚਾਲੀ ਪਲੱਸ ਵਾਲੀਆਂ ਗੀਆਂ, ਆਹ ਤੇ ਆਹ ਬੱਸੀ।
ਆਹ ਚਿੱਟੇ ਰੰਗ 'ਚ ਤੇ ਕਾਲੇ ਰੰਗ 'ਚ, ਚਾਲੀ ਪਲੱਸ ਰਿਕਾਰਡ ਦੇ ਹੁੰਦੇ ਮਾਮਾ ਹੈ।
ਹਾਂ ਹਾਂ ਬਈ, ਹਾਂ ਪੂਰਾ ਟੌਪ ਦੀਆਂ ਬੱਸੀਆਂ ਬਈ।
ਠੀਕ ਹੈ, ਠੀਕ ਹੈ, ਲੈ ਦਿਖਾ ਬਾਈ ਫਿਰ ਬੱਚੀ।
ਬਾਕੀ ਤੋਰਾ ਤੂਰਾ ਵੇਟ ਬੂਟ ਪੂਰਾ ਫੁੱਲ ਆ। ਤਾਂ ਮੈਨੂੰ ਐਂ ਲੱਗਦਾ ਵੀ ਅੱਜ ਹੀਟ ਚ ਆਊਗੀ, ਮੜਾ ਬੱਸੀਆਂ ਨੂੰ ਖਿੱਚਦੀ ਹੈਗੀ।
ਹੂੰ ਬੱਚੀ ਚੰਗੀ ਬਹੁਤ ਆ ਬੱਚੀ ਦਾ ਬਾਈ ਯਾਰ, ਕੋਈ ਤੋੜ ਨਹੀਂ ਆ ਬੱਚੀ ਦਾ ਤਾਂ।
ਬਾਕੀ ਬਰੀਡ ਦਿਖਾ ਦੇ, ਬਾਕੀ ਝੋਲੀ ਦਿਖਾਉਂ ਤੈਨੂੰ, ਤੂੰ ਐਂ ਕਹੇਂਗਾ ਵੀ ਚਾਰ ਮਹੀਨਿਆਂ ਦੀ ਗੱਭਣ ਹੁੰਦੀ ਹੈ ਜੀ।
ਹੂੰ ਇੱਧਰ ਲੈ ਚਲੋ, ਖੂੰਜੇ 'ਚ ਲੈ ਜਾ ਉਧਰ, ਦਿਖਾ ਮਾਰ ਕੇ ਜੀ। ਆਹ ਦੇਖੋ ਜੀ ਬੱਚੀ, ਇੱਥੋਂ ਨਿਗਾਹ ਮਾਰੋ, ਕਰੀ ਸਿੱਧੀ ਜੀ ਇੱਥੋਂ।
ਬਾਕੀ ਬੱਸੀ ਦੀ ਖੜਨੀ ਦੇਖ ਲੈ,
ਦੇਖੋ ਜੀ ਖੜਵੀਂ, ਦੇਖੋ ਬੱਚੀ ਚੰਗੀ ਬੱਚੀ ਆ ਕੁੱਲ ਮਿਲਾ ਕੇ। ਬਾਕੀ ਤੁਹਾਡੀ ਸਮਝ ਜਾ ਕੇ ਦੇਖਣੀ।
ਫੁੱਲ ਬਰੀਡ ਆ ਬਾਈ, ਕੰਨ ਦੇਖ ਲਈ ਜਮਾ ਨਿੱਕਾ ਹੈਗਾ, ਸਾਰਾ ਰਿਕਾਰਡ ਹੈ ਇਹਦਾ ਵੀ ਯਾਰ।
ਸੀਮਨ ਸੁਮਨ ਪਤਾ ਕਿਹੜੇ ਸੀਮਨ ਦੀ ਆ ਬਈ ਇਹ?
ਇਹ ਆਪਾਂ ਦੇਵਾਂਗੇ ਬਾਈ, ਸਾਰਾ ਰਿਕਾਰਡ ਮੇਰੇ ਕੋਲ ਵੀ ਲਿਖਿਆ ਪਿਆ ਘਰੇ, ਉਹਨਾਂ ਨੇ ਉਵੇਂ ਦਿੱਤਾ ਹੈਗਾ, ਫੋਟੋ ਖਿੱਚ ਕੇ ਲਿਆਂਦੀ ਵੀ ਆਪਣੀ।
ਆਹ ਲੋ ਜੀ ਝੋਲੀ ਦੇਖੋ, ਝੋਲੀ ਦਾ ਵੀ ਐ ਜਿਵੇਂ ਇੱਕ ਕਰੋੜ ਚਾਰ ਮਹੀਨੇ ਗੱਭਣ ਹੁੰਦੀ ਹੈ ਇਹ।
ਲੈ ਲੈ ਦੇਖ, ਆਹ ਮਾਵਾਂ ਦਾ ਰਿਕਾਰਡ ਬਹੁਤ ਆ ਬਾਈ ਦੋਹਾਂ ਦਾ, ਪੂਰਾ ਟੌਪ ਦੀਆਂ ਹੈਗੀਆਂ।
ਹੂੰ ਸਹੀ ਗੱਲ ਹੈ। ਠੀਕ ਆ, ਠੀਕ ਆ, ਚੰਗੀ ਆ ਬੱਚੀ ਕੁੱਲ ਮਿਲਾ ਕੇ ਨਾ।
ਹਾਂ ਜੀ ਹਾਂ, ਕੰਨ ਦੇਖ ਲੈ ਲੈ ਬਾਕੀ ਕਿੱਡਾ ਕੰਨ ਹੈ ਇਹਦਾ।
ਹੂੰ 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 ਜਮੇ ਨਹੀਂ।
ਫੇਸ ਬਿਊਟੀ ਦਿਖਾ ਦੇ ਲੈ। ਬਾਕੀ ਬਰੀਡ 'ਚ ਕੋਈ ਕਮੀ ਨਹੀਂ ਬੱਸੀ ਦੇ ਯਾਰ।
ਸੈੱਟ ਆ, ਸੈੱਟ ਆ। ਘਰ ਫਿਰ ਮੁੱਲ ਦਾ ਦੱਸ, ਮੁੱਲ ਦੱਸ ਇਹਦਾ ਕਿੰਨਾ ਆ?
ਇਹਦਾ ਪੈਂਤੀ ਹਜ਼ਾਰ ਰੁਪਿਆ।
ਪੈਂਤੀ ਹਜ਼ਾਰ।
ਹਾਂ, ਪੂਰੀ ਟੌਪ ਦੀ ਬੱਸੀ ਆ ਬਈ।
ਚਲੋ। ਹੂੰ, ਨਹੀਂ ਬੱਚੀ 'ਚ ਕੋਈ ਤਥਾ ਨਹੀਂ ਬਾਈ।
ਜਿਹਨੇ ਬਰੀਡ ਤਿਆਰ ਕਰਨੀ ਆ ਬਈ, ਇਹੋ ਜਿਹੀਆਂ ਬੱਸੀਆਂ ਕਰ ਦਿੰਗਾ ਬਰੀਡ ਤਿਆਰ ਹੈ।
ਕੱਦ ਵੀ, ਉਮਰ ਕਿੰਨੀ ਦੱਸਿਆ, ਉਮਰ ਕਿੰਨੀ ਦੱਸਿਆ ਦੀ ਬੱਚੀ ਦੀ? ਉਮਰ ਕਿੰਨੀ ਦੱਸਿਆ ਬੱਚੀ ਦੀ ਆਪਾਂ ਦੀ?
ਇਹਦੀ ਸਾਲ ਆ ਬਈ, ਇੱਕ ਸਾਲ ਦੀ ਆ।
ਸਾਲ ਬੱਚੀ ਦੀ।
ਚਾਰੇ ਬੱਸੀਆਂ ਇੱਕ ਇੱਕ ਸਾਲ ਦੀਆਂ ਹੀ ਆ।
ਤੇ ਆਹਾ
ਇਹ ਵੀ ਬਈ ਇਹਦੇ ਨਾਲ ਦੀ ਬੱਸੀ ਹੈਗੀ।
ਇਹਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਬਈ ਰਿਕਾਰਡ ਤਾਂ ਬਹੁਤ ਦੱਸਿਆ ਆਪਾਂ ਨੂੰ, ਆਪਾਂ ਚਾਲੀ ਪਲੱਸ ਵਾਲੀ ਕਹਿ ਕੇ ਦੇਣੀ ਆ ਬੱਸੀ। ਆਪਾਂ ਐ ਮੰਨ ਵੀ ਸਾਰਾ ਰਿਕਾਰਡ ਡਾਟਾ ਦੇਖ ਕੇ ਫੇਰ ਲੰਗਾ ਇਹ ਬੱਸੀਆਂ।
ਠੀਕ ਹੈ ਜੀ।
ਬਾਕੀ ਫੇਸ ਬਿਊਟੀ ਦਿਖਾ ਦੇ, ਸਰਕਾਰੀ ਸੀਮਨ ਦੀ ਆਪ ਆ ਗਈ।
ਸਰਕਾਰੀ ਸੀਮਨ ਦੀ ਆ। ਪਰਲੀ ਪਾਸੇ ਉਹਦੀ ਲੈ ਚਲੋ, ਪਰਲੀ ਛੱਡ ਲੈ ਚਲੋ ਉਧਰ।
ਹਾਂ, ਉਹਦੇ ਟੈਗ ਟੂਗ ਲੱਗੇ ਹੋਏ ਆ ਬਈ ਇਹਨਾਂ ਦੇ।
ਲਓ ਜੀ, ਕੱਦ ਕਾਠ ਬੱਚੇ ਚੰਗਾ ਨਾ।
ਕੱਦ ਕਾਠ ਬਈ, ਬਰੀਡ 'ਚ ਕੋਈ ਕਮੀ ਨਹੀਂ ਗੀ।
ਹੂੰ,
ਆਹ ਗੱਡੀ 'ਚ ਉਤਰਦੀ ਨੇ ਮਾੜਾ ਜਿਹਾ ਮਰਵਾ ਲਿਆ ਸੀਗਾ।
ਠੀਕ ਹੈ। ਊਂ ਬੱਚੇ ਊਂ ਨਹੀਂ ਕੋਈ ਚੱਕਰ ਵਾਲੀ ਗੱਲ।
ਨਾ ਨਾ ਨਾ, ਉਹ ਨਹੀਂ ਕੋਈ ਚੱਕਰ ਵਾਲੀ।
ਲਓ ਜੀ, ਦੇਖੋ ਬੱਚੀ ਦੇ ਵਿੱਚ ਨਿਮਾਰੋ ਨਿਗਾ।
ਇਹ ਤਲਿਆਰਾ ਪਾਉਣ ਹੀ ਨਹੀਂ ਯਾਰ, ਇਹ ਤਾਂ ਖਿੱਚ ਰਹੀਆਂ ਲੈ।
ਹਾਂ, ਇੱਥੋਂ ਨਿਗਾਹ ਮਾਰੋ।
ਬਾਕੀ ਫੇਸ ਬਿਊਟੀ ਦਿਖਾ ਦੇ ਇਹਦੀ ਬੱਸੀ ਦੀ।
ਆਹ ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਬੱਚੀ ਹੈ, ਬੋਦੀ ਬਾਜੇ ਚੰਗਾ ਕੰਨ ਦੇ, ਇੱਥੋਂ ਪੁੜੇ ਪਾੜੇ ਚੈੱਕ ਕਰ ਲਓ।
ਝੋਲੀ ਦਿਖਾਈ ਇਹਦੀ, ਇੱਕ ਨੰਬਰ ਝੋਲੀ ਹੈਗੀ ਜਮਾ ਬੱਸੀ।
ਹੂੰ, ਠੀਕ ਹੈ ਜੀ,
ਬਾਕੀ ਬੱਸੀ ਬਈ ਆਪ ਦੱਸਦੀ ਹੈਗੀ, ਬਰੀਡ ਦੱਸਦੀ ਹੈ ਬੱਸੀ ਦੀ।
ਨਹੀਂ ਸਹੀ ਹੈ। ਬਾਕੀ ਜਿਹੜਾ ਭਰਾ ਇੱਥੇ ਆ ਕੇ ਦੇਖੂਗਾ ਉਹਨੂੰ ਕੋਈ ਮਤਲਬ ਮਾੜੀ ਨਹੀਂ ਲੱਗਣੀ ਇੱਥੋਂ।
ਜਚੂ ਬਈ, ਐ ਕੋਈ ਐ ਨਹੀਂ ਕਹਿ ਸਕਦੇ ਬੱਸੀ ਮਾੜੀ ਹੈਗੀ।
ਹੂੰ, ਐ ਨਹੀਂ ਹੈ ਵੀ ਵੀ ਕੀ ਚੀਜ਼ ਆ। ਹਾਂ ਸਹੀ ਗੱਲ ਹੈ। ਲੈ ਚੱਲ ਵੀ ਅੱਗੇ ਨੂੰ ਆਪਾਂ ਝੋਲੀ ਦਿਖਾ ਦਈਏ ਬੰਨ ਕੇ, ਆਪਾਂ ਥਣ ਤੋਂ ਦਿਖਾ ਦਈਏ। ਤੇ ਬਾਈ ਕਹਿੰਦਾ ਚੰਗੇ ਰਿਕਾਰਡ ਦੀ ਆ।
ਇਹ ਖਿੱਚ ਰਹੀ ਹੈਗੀ, ਇਹ ਤੁਰਦੀ ਨਹੀਂ ਯਾਰ ਇਹ ਰੱਸੇ ਰੁੱਸੇ ਨਾਲ।
ਹੂੰ, ਇਹਨਾਂ ਚ ਨਿਗਾਹ ਕੇ ਫੇਰ ਮਾਰ ਲਓ। ਮੈਂ ਤੁਹਾਨੂੰ ਇੱਥੋਂ ਦਿਖਾਉ, ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ, ਦਿਖਾਊ ਤਾਂ ਬੋਝ ਕੇ ਮੈਂ ਕਰੀ ਸੈੱਟ।
ਥਾਣ ਬਈ ਚਾਰ ਆ ਗਏ, ਕੱਲਾ ਕੱਲਾ ਥਾਣਾ, ਗੱਭਣਾ ਵਰਗੀ ਝੋਲੀ ਹੈ ਤੂੰ। ਬਾਕੀ ਬਾਲ ਦੇਖ ਤੂੰ।
ਹੂੰ, ਆਹ ਦੇਖੋ ਜੀ, ਸਹੀ ਹੈ, ਚਾਰ ਥਣ ਤੇ ਚਾਰੇ ਨਿਖੜਵੇਂ, ਸਹੀ ਗੱਲ, ਸੈੱਟ ਆ ਬਾਈ।
ਹਾਂ ਹਾਂ ਬਈ, ਕੱਲਾ ਕੱਲਾ ਥਾਣਾ ਗਾ। ਬਾਕੀ ਪੂਰੀ ਟੌਪ ਬਰੀਡ ਦਿਖਾ ਦੇ ਬਾਕੀ ਯਾਰ, ਬਰੀਡ ਦੱਸਦੀ ਆ।
ਹੂੰ, ਲੈ ਇੱਧਰ ਐਂ ਕਰ।
ਆ ਬੱਸੀ ਹੀਟ ਚ ਆ ਗਈ
ਹੂੰ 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 ਲਓ ਜੀ, ਦੇਖੋ ਇੱਥੋਂ ਮਾਰੋ ਨਿਗਾਹ ਬੱਚੀ ਚ, ਚੰਗੀ ਬੱਚੀ, ਕੱਦ ਕਾਠ ਬੱਚੀ ਦਾ ਵਧੀਆ ਇਹਨਾਂ ਦਾ।
ਪੂਰਾ ਬਾਈ, ਪੂਰੀ ਫੁੱਲ ਬਰੀਡ ਵਾਲੀ ਬੱਸੀ।
ਇਹਦਾ ਮੁੱਲ ਫਿਰ ਦੱਸੀ ਕਰਾਂ।
ਇਹਦੇ ਪੈਂਤੀ ਹਜ਼ਾਰ।
ਇਹਦਾ ਮੁੱਲ ਵੀ ਪੈਂਤੀ ਤੇ ਉਹਦਾ ਵੀ ਪੈਂਤੀ।
ਹਾਂ ਹਾਂ, ਇਹਨਾਂ ਦਾ ਜੋੜੇ ਦਾ
ਅੱਗੇ ਆ ਗਿਆ ਜਿਵੇਂ ਆਹ ਦੋ ਬੈੜਾਂ, ਪਰ ਇਹ ਇਹ ਇੱਧਰ ਖੜੀ ਨਰਾਲੀ ਆ, ਆਹ ਥਾ ਦੋ।
ਇਹ ਵੀ ਸਾਲ ਸਾਲ ਦੀਆਂ ਬਈ। ਇਹ ਵੀ ਬਰੀਡ ਪੂਰੀ ਫੁੱਲ ਆ ਬੱਸੀਆਂ ਦੀ।
ਹੂੰ, ਕੱਦ ਕਾਠ ਬਹੁਤ ਬੱਚਾ ਨਾ।
ਕੱਦ ਕਾਠ ਇਹਨਾਂ ਦਾ ਫੁੱਲ, ਇਹਨਾਂ ਸਾਰੀਆਂ ਬੱਸੀਆਂ ਨਾਲੋਂ ਵੱਧ ਕੱਦ ਕਾਠ ਹੈ ਇਹਨਾਂ ਦਾ।
ਹੂੰ, ਕਿੰਨੀ ਕੁ ਉਮਰ ਦੀ ਆ?
ਸਾਲ ਸਾਲ ਦੀਆਂ ਬਈ ਇਹ ਵੀ। ਬਾਕੀ ਫੇਸ ਬਿਊਟੀ ਦਿਖਾ ਦੇ ਇਹਦੀ ਵੀ, ਚੌਂਕ ਚੌਂਕ ਇਹਨਾਂ ਦੀ ਪੂਰੀ ਫੁੱਲ ਹੈਗੀ।
ਠੀਕ ਆ, ਠੀਕ ਆ, ਠੀਕ ਠੀਕ ਆ। ਲਓ ਜੀ, ਮਾਰੋ ਨਿਗਾਹ ਬੱਚੀ ਚ, ਤੇ ਥਣ ਤੁਹਾਨੂੰ ਚਾਰ ਚਾਰ ਹੀ ਹੈ ਨਾ, ਇੱਥੋਂ ਨਿਗਾਹ ਮਾਰ ਲਓ।
ਚਾਰ ਥਾਣਾ ਬਈ, ਕੱਲਾ ਕੱਲਾ ਥਾਣਾ।
ਇਹਦਾ ਮੁੱਲ ਕਿੰਨਾ ਕਿੰਨਾ ਕਰਾਂਗੇ ਬੱਚੀ ਦਾ ਆਪਾਂ?
ਇਹਨਾਂ ਦਾ ਬਈ ਛੱਬੀ ਛੱਬੀ ਹਜ਼ਾਰ ਹੈਗਾ। ਜੇ ਜੋੜਾ ਇਕੱਠਾ ਲੈ ਲੂ ਬੰਦਾ ਕੋਈ, ਚੰਗਾ ਮਾਣ ਤਾਣ ਕਰ ਦਾਂਗੇ।
ਦੋਨਾਂ ਦੀ ਛੱਬੀ ਛੱਬੀ। ਠੀਕ ਹੈ ਜੀ। ਲਓ ਚੈੱਕ ਕਰ ਲਓ, ਬਾਈ ਨੇ ਇਹਦਾ ਮੁੱਲ ਕੀਤਾ ਛੱਬੀ ਹਜ਼ਾਰ ਰੁਪਿਆ, ਤੇ ਬਾਕੀ ਤੁਹਾਡਾ ਇਹ ਚੋਂ ਹੋ ਜਾਊਗਾ ਮਾਣ ਤਾਣ ਹਨਾ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ ਥਣ।
ਪੂਰੇ ਥਾਣ ਦਿਖਾ ਦੀ, ਚਾਰ ਥਾਣ ਆ ਗਏ। ਚਾ ਆਪਾਂ ਜਿਹੜੀ ਚੀਜ਼ ਹੋਈ ਉਹ ਕਹਿ ਕੇ ਦੇਣੀ ਹੈ।
ਲਓ ਜੀ ਦੇਖੋ, ਚਾਰ ਥਣ। ਹੂੰ,
ਕੱਦ ਕਾਠ ਪੂਰਾ ਫੁੱਲ ਆ ਬਈ ਬੱਸੀਆਂ ਦੇ ਇਹਨਾਂ ਦਾ ਵੀ।
ਲਓ ਜੀ, ਚਾਰ ਥਣ। ਤੇ ਅੱਗੇ ਆ ਗਈ ਜਿਵੇਂ ਆਹ, ਇਹ ਵੀ ਛੱਬੀ ਹਜ਼ਾਰ ਮੁੱਲ ਇਹਦਾ ਵੀ।
ਇਹਦਾ ਵੀ ਛੱਬੀ ਹਜ਼ਾਰ ਆ, ਇਹ ਵੀ ਸਾਲ ਦੀ ਹੈਗੀ।
ਇਹਦੀ ਉਮਰ ਕਿੰਨੀ ਆ? ਇਹ ਵੀ ਸਾਲ ਦੀ ਆ।
ਹਾਂ ਹਾਂ ਵੀ
ਬਾਈ ਇੱਥੇ ਕੱਚੇ ਚ ਕਿਹੜਾ ਵਾਲੇ ਬਾਈ ਇੱਧਰ ਬਸ। ਲਓ ਜੀ, ਮਾਰੋ ਨਿਗਾਹ ਬੱਚੀ ਦੇ ਵਿੱਚ।
ਇਹ ਥੋੜਾ weight ਘੱਟ ਆ, weight ਫੁੱਲ ਹੁੰਦਾ ਬੱਸੀ ਇਹ।
ਹੂੰ, ਥੋੜਾ weight ਹੀ ਘੱਟ ਹੈਗਾ ਊਂ ਤਾਂ ਕੋਈ।
ਇਹ ਵੀ ਤਾਂ ਉਹਨਾਂ ਬੱਸੀਆਂ ਵਰਗੂ ਹੀ ਸੀਗੀ।
ਹੂੰ, ਬੰਨ ਦਿਓ ਬਸ। ਲਓ, ਇਹਦੀ ਇਹ ਸਾਲ ਦੀ ਕਿੰਨੀ ਉਮਰ ਹੈ?
ਇਹਦੀ ਵੀ ਸਾਲ ਦੀ ਉਮਰ
ਹੂੰ, ਥੋੜੀ ਸਾਹ ਸਾਲ ਘੱਟ ਹੋਈ ਬੱਚਿਆਂ ਦੀ ਇਹਨਾਂ ਦੀ।
ਥੋੜੀ ਇਹਨਾਂ ਦੀ ਘੱਟ ਹੋਈ ਹੈਗੀ ਇਹ।
ਹੂੰ, ਇੱਥੋਂ ਨਿਗਾਹ ਮਾਰੋ ਜੀ ਬੱਚਿਆਂ ਦੇ ਥਣ। ਠੀਕ ਹੈ ਬਸ, ਚਾਰ ਹੀ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਚਾਰ ਥਣ ਹੈ।
ਲੈ ਚਾਰ ਥਾਣ ਆ ਗਏ ਜਮਾ। ਪਰ ਯਾਰ ਜਿਹੜੀ ਚੀਜ਼ ਕਹਿੰਦੀ ਆਪਾਂ ਉਹੀ ਚੀਜ਼ ਨਿਕਲੂ ਅੱਗੇ।
ਹੂੰ, ਬਾਕੀ ਜਿਹੜੀ ਚੀਜ਼ ਪਸੰਦ ਹੋਈ ਸਪੈਸ਼ਲ ਫੋਟੋ ਮੰਗਾ ਸਕਦਾ, ਐਡੀ ਕੋਈ ਗੱਲ ਨਹੀਂ ਗੀ।
ਬੰਦਾ ਐ ਨਹੀਂ ਵੀ ਦੂਰੋਂ ਚੱਲ ਕੇ ਆ ਜੇ ਤੇ ਉਹ ਚੀਜ਼ ਨਾ ਨਿਕਲੇ। ਹਾਂ ਹਾਂ, ਜਿਹੜੀ ਚੀਜ਼ ਤੇ ਮਰਜ਼ੀ ਦੰਦਾਂ ਦੀ ਫੋਟੋ ਮੰਗਾ ਲੇ, ਥਣਾਂ ਦੀ ਮੰਗਾ ਲੇ ਬੰਦਾ, ਉਹ ਆਪਾਂ ਭੇਜਾਂਗੇ।
ਹੂੰ, ਲਓ ਜੀ, ਮਾਰ ਲਓ ਨਿਗਾਹ। ਆ ਕਾਲੀ ਬੱਚੀ ਇੱਧਰ ਕਰੀ, ਚਿੱਟੀ ਦੀ ਮੈਂ ਫੇਰ ਨਿਗਾਹ ਮਾਰਾ ਦੀ ਕਰੀ। ਇੱਥੋਂ ਨਿਗਾਹ ਮਾਰ ਲਓ ਜੀ, ਆ ਚਿੱਟੀ ਵਿੱਚ ਫੇਰ ਨਿਗਾਹ ਮਾਰ ਲਓ। ਠੀਕ ਹੈ ਜੀ।
ਆਹ ਦੇਖੋ, ਆਹ ਵੱਛੀ ਹੈ ਜਿਵੇਂ, ਠੀਕ ਆ, ਤੇ ਆਹ ਵੱਛੀਆਂ ਹੋ ਗਈਆਂ।
ਬਰੀਡ ਤਾਂ ਬਾਈ ਪੂਰੀ ਇੱਕ ਨੰਬਰ ਆ ਬੱਸੀਆਂ ਦੀ ਯਾਰ।
ਟੋਟਲ ਟੋਟਲ ਅੱਠ ਵੱਛੀਆਂ ਆਪਣੇ ਕੋਲ ਨਾ।
ਅੱਠ ਬੱਸੀਆਂ, ਕੋਈ ਅੱਠੇ ਖਰੀਦਦਾ ਇਕੱਠੀਆਂ ਚਾਹੇ ਜੋੜਾ ਲੈ ਜੇ ਤਾਂ ਵੀ ਚੰਗਾ ਮਾਣ ਤਾਨ ਕਰ ਦਾਂਗੇ, ਜੇ ਅੱਠੇ ਲੈਂਦਾ ਤਾਂ ਉਹ ਫਿਰ ਤਾਂ ਚੰਗਾ ਕਰਨਾ ਹੀ ਕਰਨਾ।
ਹੂੰ ਤੇ ਅੱਠਾਂ ਦਾ ਇਕੱਠਾ ਹੋਰ ਸਾਰਾ ਮਾਨਤਾਨ ਵਧੀਆ ਹੋ ਜਾਊਗਾ।
ਅੱਠੇ ਜੇ ਬੱਸੀਆਂ ਲੈਣੀਆਂ ਕਿਸੇ ਨੇ, ਆਪਾਂ ਵੀਹ ਵੀਹ ਹਜ਼ਾਰ ਦੇ ਭਾਅ ਨਾਲ ਦੇ ਦਾਂਗੇ ਅੱਠੇ ਸਾਰੀਆਂ ਹੀ।
ਹੂੰ ਅੱਛਾ,
ਹਾਂ, ਜੇ ਕੋਈ ਅੱਠੇ ਬੱਸੀਆਂ ਲੈਂਦਾ।
ਠੀਕ ਹੈ।
ਹਾਂ ਬਈ।
ਚਲੋ ਦੇਖ ਲਈ, ਬਹੁਤ ਵਧੀਆ ਬਾਈ ਨੇ ਲੈਸ ਕਰਤਾ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈ। ਤੇ ਜਿਹੜੇ ਭਰਾ ਨੂੰ ਵੱਛੀਆਂ ਪਸੰਦ ਆਉਂਦਾ ਸੋ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।